ਗੱਲ ਨਹੀਂ ਨਹੀਂ ਨਾਰਾਜ਼
ਹੈ ਕਿੱਥੇ ਹੈ ਨਾਰਾਜ਼ਗੀ? ਦੂਜਾ ਦੂਜਾ ਜਿਹੜਾ ਦੂਜਾ ਪੇਜ ਹੈ ਉਹ ਖੋਲੋ ਵੀ ਨਾਰਾਜ਼ਗੀ ਕਿੱਥੇ ਹੈ।
ਨਰਾ ਨਾਰਾਜ਼ਗੀ ਦਾ ਦੇਖੋ, ਮੈਂ ਇਹ ਕਹਿੰਦਾ ਜੀ ਵੀ ਆਪਾਂ ਇਹ ਕਹਿੰਦੇ ਆ ਵੀ ਜਿਹੜੀਆਂ ਪਾਰਟੀ 'ਚ ਕੋਈ ਚੇਅਰਮੈਨੀਆਂ ਦਿੰਦੀ ਹੈ, ਇੱਥੇ ਲੋਕਲ ਬੰਦੇ ਨੂੰ, ਵਰਕਰ ਨੂੰ ਕਿਉਂ ਨਹੀਂ ਦਿੰਦੀ?
ਹੂੰ ਹੂੰ ਗੱਲ ਗੱਲ ਇੱਥੇ ਆ ਗਈ ਵੀ ਗੱਲ ਚੇਅਰਮੈਨੀ ਦੀ ਹੈ।
ਠੀਕ ਹੈ ਨਾ? ਹਾਂ, ਹੁਣ ਮੈਂ ਕੱਲ੍ਹ ਵੀ ਕਿਹਾ ਸੀਗਾ, ਦੇਖੋ ਕਮੇਟੀ ਦੀ ਵਾਈਸ ਪ੍ਰੈਜ਼ੀਡੈਂਟ ਵਾਈਸ ਚੇਅਰਮੈਨ ਹੀ ਰਹਿੰਦੀ ਹੈ, ਉਹ ਕਿਸ ਖੋਲ੍ਹਿਆ।
ਇਹ ਤੁਸੀਂ ਦੋਸਤੋ ਦੇਖ ਸਕਦੇ ਹੋ। ਹਾਂਜੀ, ਠੀਕ ਹੈ। ਫਿਰ ਨਾਰਾਜ਼ਗੀ ਦਾ ਟਾਈਮ ਕਿੱਥੋਂ ਸ਼ੁਰੂ ਹੁੰਦਾ? ਨਾਰਾਜ਼ਗੀ ਕਦਰ ਕਿੱਥੇ ਨਹੀਂ ਪਾਈ?
ਨਾਰਾਜ਼
ਅਸ਼ੋਕ ਅਰੋੜਾ ਜੀ ਸ਼ਹਿਰੀ ਪ੍ਰਧਾਨ ਨੇ, ਇੱਧਰ ਨਿਗਾਹ ਮਰਾਓਗੇ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਈ ਹੋਈ ਹੈ, ਕੇਜਰੀਵਾਲ ਜੀ, ਅਰਵਿੰਦ ਕੇਜੀ ਕੇਜਰੀਵਾਲ ਜੀ ਦੀ ਫੋਟੋ ਲੱਗੀ ਹੈ, ਐਮਐਲਏ ਨਾਭਾ ਗੁਰਦੇਵ ਮਾਨ ਜੀ ਦੀ ਫੋਟੋ ਲਾਈ ਹੋਈ ਹੈ। ਮੁੱਖ
ਬਾਈ ਚ ਇੰਨਾ ਵਰਕਰ ਜੁੜਿਆ, ਸਤਾਈ ਚ ਪਿੱਛੇ ਕਿਉਂ ਹਟ ਰਿਹਾ?
ਕਿਉਂ ਪਿੱਛੇ ਹਟ ਰਿਹਾ?
ਕਿਉਂ ਹਟ ਰਿਹਾ? ਸਾਡੀ ਬਹੁਤ ਸਾਨੂੰ ਮੈਨੂੰ ਤਾਂ ਦੇਖੋ ਟੈਨਸ਼ਨ ਹੈ ਇਸ ਚੀਜ਼ ਦੀ ਵੀ ਅਗਲਾ ਕਹਿੰਦਾ ਤੁਸੀਂ ਮੂਹਰੇ ਪਿੱਛੇ ਕਿਉਂ?
ਹੂੰ
ਅਸੀਂ ਕਹਿੰਦੇ ਵੀ ਉਹ ਵਰਕ
ਦੇਖੋ, ਪਾਰਟੀ ਲਈ ਫਿਕਰਮੰਦ ਤਾਂ ਕੋਈ ਕੋਈ ਹੁੰਦਾ, ਮੈਂ ਇਹਦਾ ਹਿਸਾਬ ਲਾ ਲਿਆ।
ਦੇਖੋ ਗੱਲ ਹੈ ਜੀ, ਅਸੀਂ ਕਹਿੰਦੇ ਆ ਪਾਰਟੀ ਦਾ ਦੇਖੋ ਜੀ, ਅਸੀਂ ਤਾਂ ਤਾਂ ਹੀ ਤਾਂ ਅਸੀਂ ਸਾਨੂੰ ਇਸੇ ਚੀਜ਼ ਦੀ ਸਾਨੂੰ ਟੈਨਸ਼ਨ ਮਾਰੀ ਵੀ ਹੈ।
ਸਟਾਰਟ। ਹਾਂ, ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Randhir Singh ਨਾਭੇ ਵਾਲੇ ਦਾ ਪੇਜ। ਆਓ ਅੱਜ ਗੱਲਬਾਤ ਕਰਾਉਣੇ ਆ ਨਾਭਾ ਦੇ ਆਮ ਆਦਮੀ ਪਾਰਟੀ ਦੇ ਸ਼ਹਿਰੀ ਪ੍ਰਧਾਨ ਅਸ਼ੋਕ ਅਰੋੜਾ ਜੀ ਨਾਲ ਗੱਲਬਾਤ ਕਰਾਵਾਂਗੇ ਵੀ ਕੀ ਨਾਰਾਜ਼ਗੀਆਂ ਚੱਲ ਰਹੀਆਂ ਨੇ ਆਮ ਆਦਮੀ ਪਾਰਟੀ 'ਚ, ਕਿ ਪਾਰਟੀ ਤੋਂ ਨਾਰਾਜ਼ ਨੇ, ਕਿਸੇ ਖਾਸ ਬੰਦੇ ਤੋਂ ਨਾਰਾਜ਼ ਨੇ, ਜਾਂ ਕੀ ਗੱਲਬਾਤ ਹੈ। ਅਸ਼ੋਕ ਅਰੋੜਾ ਜੀ, ਨਮਸਕਾਰ ਜੀ।
ਨਮਸਕਾਰ ਜੀ,
ਅਰੋੜਾ ਸਾਹਿਬ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਨਾਭੇ 'ਚ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤਾਂ ਨਾਰਾਜ਼ਗੀਆਂ ਕਿਸੇ ਦੀਆਂ ਵੱਧ ਰਹੀਆਂ ਨੇ ਤੁਹਾਡੀਆਂ। ਫੇਸਬੁੱਕ 'ਤੇ ਅਸੀਂ ਦੇਖਿਆ ਤੁਸੀਂ ਪ੍ਰੋਪਰਟੀ ਦੇ ਡੀਲਰਾਂ ਨਾਲ ਵੀ ਪੋਸਟ ਪਾਈ ਹੋਈ ਆ, ਹੋਰ ਵੀ ਪਾਈ। ਨਾਰਾਜ਼ਗੀ ਪਾਰਟੀ ਨਾਲ ਹੈ ਜਾਂ ਕਿਸੇ ਖਾਸ ਬੰਦੇ ਨਾਲ?
ਇਹ ਦੇਖੋ ਗੱਲ ਹੈ ਜੀ, ਪ੍ਰੋਪਰਟੀ ਡੀਲਰ ਦਾ ਮੁੱਦਾ ਆ ਗਿਆ ਜੀ। ਪ੍ਰੋਪਰਟੀ ਡੀਲਰ ਦੇਖੋ ਸਾਰੇ ਵਪਾਰੀ ਵੀ ਜੁੜੇ ਹੋਏ ਨੇ, ਪ੍ਰੋਪਰਟੀ ਸਾਰੇ ਲੱਗੇ ਹੋਏ ਨੇ, ਪਰ ਉਹਨਾਂ ਨੂੰ ਜਿਹੜੀਆਂ ਪ੍ਰੋਬਲਮ ਆ ਰਹੀਆਂ ਨੇ ਦਫ਼ਤਰਾਂ 'ਚੋਂ ਕੀ ਆ ਰਹੀਆਂ ਨੇ ਵੀ ਪਿਛਲੇ ਦੋ ਦੋ ਮਹੀਨੇ ਤੋਂ ਉਹ ਗੇੜੇ ਖਾ ਰਹੇ ਨੇ, ਉਹਨਾਂ ਨੂੰ ਐਨ ਓ ਸੀ ਨਹੀਂ ਮਿਲਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਇਹਦੇ 'ਚ ਸਾਡੀ ਤਾਂ ਦੇਖੋ ਇਹੀ ਆਵਾਜ਼ ਆ ਅਫਸਰਾਂ ਨੂੰ ਵੀ ਦੋ ਦੋ ਮਹੀਨੇ ਨਹੀਂ ਲਾਣੇ, ਜੇ ਐਨ ਓ ਸੀ ਲਾਵਾਂਗੇ ਤਾਂ ਸਾਡੀ ਸਰਕਾਰ ਦੀਆਂ ਰਜਿਸਟਰੀਆਂ ਹੋਣਗੀਆਂ, ਸਾਡੀ ਸਰਕਾਰ ਦੇ ਖਜ਼ਾਨੇ ਭਰਨਗੇ।
ਹੂੰ ਠੀਕ ਹੈ, ਠੀਕ ਹੈ। ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਕਹਿੰਦੇ ਨੇ ਜੀ ਸਾਰਾ ਹੀ ਕੰਮ ਆਨਲਾਈਨ ਕਰਤਾ, ਸਾਰੀਆਂ ਰਜਿਸਟਰੀਆਂ ਹੋਣ ਲੱਗ ਗਿਆ ਜੀ, ਜੇ ਹੋਣ ਲੱਗ ਗਿਆ, ਉਹ ਹੋਣ ਲੱਗ ਗਿਆ, ਫਿਰ ਉਹ ਗੱਲ ਕਿੱਥੇ ਕੁ ਰਹਿ ਜਾਂਦੀ ਹੈ ਜੀ?
ਮੈਂ ਤਾਂ ਬਲਕਿ ਦੇਖੋ ਗੱਲ ਹੈ, ਮੈਂ ਪੋਲੀਟਿਕਸ ਤਾਂ ਹੁਣੇ ਹੁਣੇ ਆਇਆ, ਨੌਲੇਜ ਜਿੰਨੀ ਹੈਗੀ ਨਹੀਂ ਹੈਗੀ ਉਹ ਤਾਂ ਗੱਲ ਅਲੱਗ ਆ, ਪਰ ਮੈਂ ਮੁੱਖ ਮੰਤਰੀ ਸਾਹਿਬ ਨੂੰ ਇੱਕ ਦਿਲੋਂ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਵੀ ਇਹੋ ਜਿਹੀ ਸਰਕਾਰ ਨਾ ਕਦੇ ਆਈ ਹੈ ਨਾ ਕਦੇ ਆਵੇ।
ਠੀਕ ਹੈ। ਹੂੰ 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 ਠੀਕ ਹੈ।
ਇਹ
ਨਹੀਂ ਮਤਲਬ ਇਹੀ ਜੀ, ਮਤਲਬ ਵੀ ਜਿਹੜੇ ਨਾਰਾਜ਼ ਚੱਲਦੇ ਨੇ ਉਹੀ ਜੀ ਸਰਕਾਰ?
ਨਹੀਂ ਨਹੀਂ ਨਾਰਾਜ਼ ਦੇਖੋ ਨੋ ਨਾਰਾਜ਼ ਤਾਂ ਥੋੜ੍ਹੀ ਮੋਟੀ ਘਰਾਂ 'ਚ ਵੀ ਹੋ ਜਾਂਦੀ ਹੈ।
ਹਾਂ, ਠੀਕ ਹੈ,
ਮੈਂ ਪਾਰਟੀ ਤੋਂ ਨਾਰਾਜ਼ ਸੀ, ਮੇਰੇ ਮਨ 'ਚ ਸੀਗਾ ਵੀ ਪਾਰਟੀਆਂ ਨੂੰ ਵਰਕਰ ਦੀ ਕਦਰ ਪਾਉਣੀ ਚਾਹੀਦੀ ਹੈ, ਥੋੜ੍ਹੀ ਮੋਟੀ ਦੇਖੋ ਪਾਉਣੀ ਵੀ ਚਾਹੀਦੀ ਹੈ ਜਿਹੜੀ ਪਾਰਟੀਆਂ ਨੇ।
ਠੀਕ ਹੈ, ਠੀਕ ਹੈ। ਤੁਹਾਡੀ ਸ਼ਹਿਰੀ ਪ੍ਰਧਾਨ ਲੱਗੇ ਹੋ, ਤੁਹਾਡੀ ਕਦਰ ਨਹੀਂ ਪਈ ਮਤਲਬ?
ਨਹੀਂ ਨਹੀਂ ਸ਼ਹਿਰੀ ਪ੍ਰਧਾਨ ਲੱਗਿਆ ਜੀ, ਮੈਨੂੰ ਪਾਰਟੀ ਨੇ ਜੇ ਬਹੁਤ ਬੜੀ ਕਦਰ ਦਿੱਤੀ ਹੈ। ਮੈਂ ਦੋ ਹਾਂ ਦੋ ਹਜ਼ਾਰ ਵੀਹ 'ਚ ਮੈਂ ਪਾਰਟੀ ਜੁਆਇਨ ਕੀਤੀ ਹੈ, ਦੋ ਹਜ਼ਾਰ ਇੱਕੀ 'ਚ ਮੈਨੂੰ ਟਿਕਟ ਦਿੱਤੀ ਹੈ, ਮੈਂ ਐਮ ਸੀ ਇਲੈਕਸ਼ਨ ਜਿੱਤੀ ਹੈ, ਹਾਰ ਜਿੱਤ ਅਲੱਗ ਬਣੀ ਹੋਈ ਹੈ, ਪਰ ਪਾਰਟੀ ਦੇ ਮੈਨੂੰ ਦੋ ਹਜ਼ਾਰ ਬਾਈ ਦੇ ਵਿੱਚ ਅਸੀਂ ਪੂਰਾ ਪਾਰਟੀ ਦੀ ਮਦਦ ਕੀਤੀ ਹੈ, ਬਥੇਰਾ ਆਫਿਸ ਖੋਲ੍ਹਿਆ।
ਸ਼ਹਿਰ ਦਾ ਅਹੁਦਾ ਦਿੱਤਾ। ਹਾਂਜੀ, ਠੀਕ ਹੈ, ਹੂੰ ਠੀਕ ਹੈ, ਹੂੰ ਫਿਰ ਨਾਰਾਜ਼ਗੀ ਦਾ ਟਾਈਮ ਕਿੱਥੋਂ ਸ਼ੁਰੂ ਹੁੰਦਾ? ਨਾਰਾਜ਼ਗੀ ਕਦਰ ਕਿੱਥੇ ਨਹੀਂ ਪਾਈ?
ਨਾਰਾਜ਼
ਅਸ਼ੋਕ ਅਰੋੜਾ ਜੀ ਸ਼ਹਿਰੀ ਪ੍ਰਧਾਨ ਨੇ, ਇੱਧਰ ਨਿਗਾਹ ਮਰਾਓਗੇ, ਮੁੱਖ ਮੰਤਰੀ ਸਾਹਿਬ ਦੀ ਫੋਟੋ ਲਾਈ ਹੋਈ ਹੈ, ਕੇਜਰੀਵਾਲ ਜੀ, ਅਰਵਿੰਦ ਕੇਜੀ ਕੇਜਰੀਵਾਲ ਜੀ ਦੀ ਫੋਟੋ ਲੱਗੀ ਹੈ, ਐਮਐਲਏ ਨਾਭਾ ਗੁਰਦੇਵ ਮਾਨ ਜੀ ਦੀ ਫੋਟੋ ਲਾਈ ਹੋਈ ਹੈ। ਮੁੱਖ ਦਫ਼ਤਰ ਮਤਲਬ ਐਡਾ ਵਧੀਆ ਦਫ਼ਤਰ ਤਿਆਰ ਕੀਤਾ ਹੋਇਆ ਤੁਹਾਡਾ, ਤੇ ਫਿਰ ਨਾਰਾਜ਼ਗੀ ਕਿੱਥੇ ਰਹਿ ਗਈ?
ਦੇਖੋ, ਗੱਲ ਪਤਾ ਕੀ ਗੱਲ ਆ, ਐਮ ਐਲ ਏ ਸਾਹਿਬ ਵਧੀਆ ਬੰਦੇ ਨੇ, ਮੇਰੇ ਕੋਲ ਆਉਂਦੇ ਜਾਂਦੇ ਨੇ, ਮੈਂ ਵੀ ਉਹਨਾਂ ਕੋਲ ਆਉਂਦਾ ਜਾਂਦਾ।
ਠੀਕ ਹੈ, ਠੀਕ ਹੈ।
ਉਹਨਾਂ ਨੇ ਸਾਢੇ ਤਿੰਨ ਸਾਲ ਦੇ ਵਿੱਚ ਦੇਖੋ ਸ਼ਹਿਰ 'ਚ ਮੈਂ ਨਹੀਂ ਕਹਿੰਦਾ ਕੋਈ ਮਾੜਾ ਕੰਮ ਤਾਂ ਨਹੀਂ ਕਰਵਾਇਆ, ਕੋਈ ਕੰਮ ਇਹੋ ਜਿਹੇ ਨੇ ਬਹੁਤ ਹੀ ਵਧੀਆ ਕਰਾਏ ਨੇ।
ਠੀਕ ਹੈ,
ਜਿਵੇਂ ਮੰਨ ਲਓ ਕੋਈ ਜੀ ਐਸ ਕੀ ਫੈਕਟਰੀ ਨਾਲ ਮੀਟਿੰਗ ਕਰਕੇ ਉਹਨਾਂ ਤੋਂ ਮਸ਼ੀਨਰੀ ਦਵਾਈ ਕਮੇਟੀ ਨੂੰ, ਫਿਰ ਕਮੇਟੀ ਦੇ ਅਫਸਰਾਂ ਨਾਲ ਮੀਟਿੰਗ ਕਰਕੇ ਨਾਭੇ ਦੇ ਪ੍ਰਤੀ ਦੋ ਬੱਸ ਸਟੈਂਡ ਵੀ ਬਣਾਏ।
ਠੀਕ ਹੈ, ਠੀਕ ਹੈ,
ਦੇਖੋ ਬਹੁਤ ਵਧੀਆ, ਮੈਂ ਨਹੀਂ ਕਹਿੰਦਾ ਕੰਮ ਕੰਮ ਵਧੀਆ ਕੀਤੇ ਨੇ, ਪਰ ਇਹ ਵੀ ਜਦ ਵਰਕਰ ਦੀ ਥੋੜ੍ਹੀ ਮੋਟੀ ਕਦਰ ਨਾ ਪਵੇ ਨਾ, ਵਰਕਰ ਥੋੜ੍ਹਾ ਗੁੱਸੇ ਹੋ ਜਾਂਦਾ।
ਠੀਕ ਹੈ, ਠੀਕ ਠੀਕ ਹੈ। ਅਰੋੜਾ ਸਾਹਿਬ, ਕੰਮ ਵੀ ਵਧੀਆ ਗਿਣਾਈ ਜਾਂਦੇ ਹੋ, ਨਾਰਾਜ਼ਗੀ ਵੀ ਪੇਸ਼ ਕਰੀ ਜਾਂਦੇ ਹੋ,
ਹਾਂ, ਨਾਰਾਜ਼ਗੀ ਤਾਂ ਭਾਈ ਸਾਹਿਬ ਇਹ ਆ ਗੱਲ, ਨਹੀਂ ਨਹੀਂ ਨਾਰਾਜ਼
ਹੈ ਕਿੱਥੇ ਹੈ ਨਾਰਾਜ਼ਗੀ? ਦੂਜਾ ਦੂਜਾ ਜਿਹੜਾ ਦੂਜਾ ਪੇਜ ਹੈ ਉਹ ਖੋਲੋ ਵੀ ਨਾਰਾਜ਼ਗੀ ਕਿੱਥੇ ਹੈ।
ਨਰਾ ਨਾਰਾਜ਼ਗੀ ਤਾਂ ਦੇਖੋ ਮੈਂ ਇਹ ਕਹਿੰਦਾ ਜੀ ਵੀ ਆਪਾਂ ਇਹ ਕਹਿੰਦੇ ਆ ਵੀ ਜਿਹੜੀਆਂ ਪਾਰਟੀ 'ਚ ਕੋਈ ਚੇਅਰਮੈਨੀਆਂ ਦਿੰਦੀ ਹੈ, ਇੱਥੇ ਲੋਕਲ ਬੰਦੇ ਨੂੰ, ਵਰਕਰ ਨੂੰ ਕਿਉਂ ਨਹੀਂ ਦਿੰਦੀ?
ਹੂੰ ਹੂੰ ਗੱਲ ਗੱਲ ਇੱਥੇ ਆ ਗਈ ਵੀ ਗੱਲ ਚੇਅਰਮੈਨੀ ਤੇ ਹੈ।
ਠੀਕ ਹੈ ਨਾ? ਹਾਂ, ਹੁਣ ਮੈਂ ਕੱਲ੍ਹ ਵੀ ਕਿਹਾ ਸੀਗਾ, ਦੇਖੋ ਕਮੇਟੀ ਦੀ ਵਾਈਸ ਪ੍ਰੈਜ਼ੀਡੈਂਟ ਵਾਈਸ ਚੇਅਰਮੈਨ ਹੀ ਰਹਿੰਦੀ ਹੈ, ਉਹ ਕਿਸੇ ਵਪਾਰੀ ਨੂੰ ਦਿਓ।
ਇਹ ਤੁਸੀਂ ਦੋਸਤੋ ਦੇਖ ਸਕਦੇ ਹੋ। ਹਾਂਜੀ, ਠੀਕ ਹੈ,
ਮੈਂ ਮੈਂ ਤਾਂ ਨਹੀਂ ਮੰਗਦਾ, ਵਪਾਰੀ ਨੂੰ ਦਿਓ, ਵਪਾਰੀ ਅਸੀਂ ਜੋੜਿਆ, ਵਪਾਰੀ ਹੋਰ ਜੁੜ, ਮੈਂ ਚਲੋ ਮੈਂ ਨਹੀਂ ਕਹਿੰਦਾ ਮੰਡੀ ਵਾਲਿਆਂ ਨੂੰ ਦਿਓ ਕਿਸੇ ਨੂੰ, ਅੱਛੀ ਗੱਲ ਹੈ, ਵਪਾਰੀ ਹੋਰ ਜੁੜੇ।
ਠੀਕ ਹੈ। ਬਾਬਾ ਤੁਸੀਂ ਤੁਸੀਂ ਵੀ ਵਪਾਰੀ ਹੋ ਜੀ। ਹੂੰ ਹੂੰ ਠੀਕ ਹੈ,
ਐਮ ਐਲ ਏ ਸਾਹਿਬ ਤਾਂ ਬਹੁਤ ਕੋਸ਼ਿਸ਼ਾਂ ਕਰ ਰਹੇ ਨੇ ਵਪਾਰੀਆਂ ਦੇ ਪ੍ਰਤੀ, ਪਰ ਸਮਝ ਤੋਂ ਬਾਹਰ ਆ ਸਾਡੇ ਵੀ ਸਰਕਾਰ ਦੇ ਨਾਭੇ ਦੇ ਪ੍ਰਤੀ ਕੀ ਇਹੋ ਜਿਹੀ ਗੱਲ ਆ।
ਠੀਕ ਹੈ। ਤੇ ਹੋਰ ਤੁਸੀਂ ਇਹ ਵੀ ਕਹਿੰਦੇ ਹੋ ਵੀ ਆਹ ਕੰਮ ਨਹੀਂ ਹੋਇਆ ਜੀ, ਆਹ ਵਾਰਡ 'ਚ ਕੰਮ ਨਹੀਂ, ਉਹ ਕਿਸ ਤਰ੍ਹਾਂ ਦਾ ਦੇ?
ਉਹ ਵਾਰਡਾਂ 'ਚ ਪਤਾ ਕੀ ਗੱਲ ਹੈ, ਦੇਖੋ ਆਪਣੇ ਤੇਈ ਦੇ ਤੇਈ ਵਾਰਡ ਨੇ, ਆਪਣੇ ਸਾਂਝੇ ਵਾਰਡ ਨੇ, ਆਪਾਂ ਜਿਹੜੀ ਮਰਜ਼ੀ ਪਾਰਟੀ ਲਾ ਲਈਓ।
ਹੂੰ ਠੀਕ ਹੈ, ਠੀਕ ਹੈ,
ਸਾਡੀ ਦੇਖੋ ਆਮ ਆਦਮੀ ਪਾਰਟੀ ਹੈ, ਅਸੀਂ ਤੇਈ ਦੇ ਤੇਈ ਐਮ ਸੀ ਦੋ ਹਜ਼ਾਰ ਇੱਕੀ 'ਚ ਲੜਾਏ, ਚਲੋ ਸਾਡਾ ਕੋਈ ਨਹੀਂ ਵਰਕਰ ਜਿੱਤਿਆ, ਗੱਲ ਅਲੱਗ ਆ, ਲੇਕਿਨ ਪਾਰਟੀ ਦਾ ਸਟੈਂਡ ਹੋ ਗਈ ਨਾ ਦੋ ਹਜ਼ਾਰ ਬਾਈ 'ਚ।
ਹਾਂਜੀ, ਠੀਕ ਹੈ। ਪਾਰਟੀ ਸਟੈਂਡ ਹੋ ਗਈ, ਬਿਲਕੁਲ ਬਿਲਕੁਲ।
ਲੇਕਿਨ ਅਸੀਂ ਕਹਿੰਦੇ ਵੀ ਉਹ ਵਰਕਰਾਂ ਦੀ ਵੀ ਵੈਲਿਊ ਪੈਣੀ ਚਾਹੀਦੀ ਹੈ।
ਠੀਕ ਹੈ।
ਦੇਖੋ ਮੈਂ ਕਿਸੇ ਦਾ ਵਾਰਡ ਦਾ ਨਾਂ ਨਹੀਂ ਲੈਂਦਾ, ਕੋਈ ਵਾਰਡ ਦੇ ਵਿੱਚ ਆਪਾਂ ਕੰਮ ਕਰਨ, ਉਹਨੂੰ ਵੀ ਤਾਂ ਪੁੱਛੋ ਵੀ ਭਾਈ ਤੈਨੇ ਇੰਨਾ ਕੀਤਾ, ਕਰੋ ਤੂੰ ਵੀ ਕਰ, ਉਹਨੂੰ ਨਾਲ ਜੁੜ ਕੇ ਚੱਲੋ, ਉਹਨੂੰ ਵੀ ਅੱਗੇ ਚਾਂਸ ਮਿਲ ਜੇ।
ਹੂੰ ਹੂੰ
ਹੁਣ ਮੂਹਰੇ ਇਲੈਕਸ਼ਨ ਨੇ, ਜੇ ਆਪਾਂ ਉਹਦੀ ਵਰਕਰ ਦੀ ਸੁਣਾਂਗੇ ਤਾਂ ਉਹ ਜਿੱਤੂਗਾ, ਨਹੀਂ ਉਹਦੀ ਉਹੀ ਪੋਜੀਸ਼ਨ ਆ।
ਹੂੰ ਹੂੰ ਲੱਗਦਾ ਜਿੱਤੋਗੇ? ਸਤਾਈ 'ਚ ਕੀ ਤਿਆਰੀ ਹੈ?
ਇਹ ਤਾਂ ਦੇਖੋ ਨਹੀਂ ਪਤਾ ਕੀ ਗੱਲ ਹੈ ਜੀ, ਸਤਾਈ ਤਾਂ ਦੇਖੋ ਮੈਂ ਕਹਿੰਦਾ ਅਸੀਂ ਤਾਂ ਪਾਰਟੀ ਨਾਲ ਖੜ੍ਹੇ, ਮੈਂ ਨਹੀਂ ਪਾਰਟੀ ਛੱਡਦਾ, ਮੈਂ ਕਿਸੇ ਪਾਰਟੀ ਜਾਂਦਾ ਨਹੀਂ।
ਹੂੰ ਠੀਕ ਹੈ। ਨਹੀਂ, ਇਹ ਨਾਰਾਜ਼ਗੀ ਪੇਸ਼ ਹੋਣ ਤੋਂ ਬਾਅਦ ਪਾਰਟੀਆਂ ਦੇ ਫੋਨ ਆਏ ਹੋਣਗੇ, ਜਾਂ ਇਹ ਹੋ ਸਕਦਾ ਵੀ ਆ ਜਾਓ ਜੀ ਆਹ ਪਾਰਟੀ ਤੁਹਾਨੂੰ ਇਹ ਉਹਦਾ ਤੇ
ਨਹੀਂ ਦੇਖੋ ਜੀ, ਫੋਨ ਆਏ ਨੇ, ਪਰ ਆਪਾਂ ਕਿਸੇ ਪਾਰਟੀ ਜਾਂਦੇ ਨਹੀਂ।
ਹੂੰ
ਆਪਾਂ ਪਹਿਲੀ ਵਾਰ ਪਾਰਟੀ ਜੁਆਇਨ ਹੋਇਆ
ਇੱਕ ਇਹ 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 ਦਾਅਵਾ ਤੁਹਾਡਾ ਵੀ ਕਿਸੇ ਪਾਰਟੀ ਜਾਂਦੇ ਨਹੀਂ।
ਨਾ, ਜਾਂਦੇ ਨਹੀਂ ਜੀ, ਬਿਲਕੁਲ ਨਹੀਂ ਜਾਂਦੇ ਇਹ ਪਾਰਟੀ 'ਚ।
ਠੀਕ ਹੈ, ਓਕੇ। ਬਹੁਤ ਵੱਡਾ ਦਾਅਵਾ ਕਰ ਰਹੇ ਹੋ, ਕੱਲ੍ਹ ਨੂੰ ਇਹ ਇਹ ਮੈਂ ਇਹੀ ਮੈਕ ਇਹੀ ਕੈਮਰਾ ਤੁਹਾਡੇ ਕੰਨੀ ਹੋਣਾ।
ਨਹੀਂ ਨਹੀਂ ਮੈਂ ਦੇਖੋ ਗੱਲ ਪਤਾ ਕੀ ਗੱਲ ਹੈ ਜੀ, ਇਹ ਪਾਰਟੀ ਆਪਾਂ ਸੀ ਐਮ ਸਾਹਿਬ ਦੀ ਤਾਂ ਬਹੁਤ ਤਾਰੀਫ ਕਰਦੇ ਹਾਂ ਵੀ ਇਹੋ ਜਿਹਾ ਸੀ ਐਮ ਸਾਹਿਬ ਕਿਸੇ ਨੂੰ, ਦੇਖੋ ਕਿੰਨੀਆਂ ਫੈਸਿਲਿਟੀ ਤਾਂ ਸੀ ਐਮ ਸਾਹਿਬ ਨੇ ਦਿੱਤੀਆਂ ਪਿੰਡਾਂ ਦੇ ਪ੍ਰਤੀ, ਸ਼ਹਿਰ ਦੇ ਪ੍ਰਤੀ।
ਹੂੰ ਠੀਕ ਹੈ, ਠੀਕ ਹੈ,
ਅੱਸੀ ਨੱਬੇ ਪਰਸੈਂਟ ਲੋਕ ਬਿਜਲੀ ਦੇ ਬਿੱਲਾਂ ਤੋਂ ਖੁਸ਼ ਨੇ, ਠੀਕ ਹੈ ਨਾ।
ਠੀਕ ਹੈ ਜੀ, ਬਿਲਕੁਲ।
ਥੋੜ੍ਹਾ ਮੋਟਾ ਦੇਖੋ ਕਮੀਆਂ ਤਾਂ ਰਹਿੰਦੀਆਂ ਨੇ ਜੀ, ਕੋਈ ਇੰਨਾ ਤਾਂ ਦੇਖੋ ਪਿਛਲੇ ਸੱਤਰ ਸਾਲਾਂ ਵਾਲਾ ਕੰਮ ਐਡੀ ਜਲਦੀ ਤਾਂ ਹੁਣ ਸਾਢੇ ਤਿੰਨ ਸਾਲ 'ਚ ਹੋਣਾ ਰਿਹਾ।
ਹੂੰ
ਪਾਰਟੀ ਕਿੰਨੀ ਕੋਈ ਉਹ ਨਹੀਂ, ਥੋੜ੍ਹੀ ਮੋਟੀ ਨਾਰਾਜ਼ਗੀ ਮੇਰੇ ਨਾਲ ਹੋ ਗਈ ਕੱਲ੍ਹ, ਆਪਾਂ ਨੂੰ ਮਹਿਸੂਸ ਹੋਇਆ, ਮੈਨੇ ਵੀ ਪੋਸਟ ਪਾਈ ਵੀ ਭਾਈ ਵਰਕਰ ਦੀ ਵਰਕਰਾਂ ਨੂੰ ਪਾਰਟੀ ਭੁੱਲ ਗਈ।
ਹੂੰ ਹੂੰ
ਅਸੀਂ ਕਹਿੰਦੇ ਹੁਣ ਵੀ ਅਸੀਂ ਐਮ ਐਲ ਏ ਸਾਹਿਬ ਨੂੰ ਕਹਿੰਦੇ, ਐਮ ਐਲ ਏ ਸਾਹਿਬ ਵਧੀਆ ਬੰਦੇ ਨੇ, ਲੋਕਾਂ ਨੂੰ ਜੋੜਨ, ਨਾਲ ਲੈਣ।
ਨਾਰਾਜ਼ਗੀ ਤੋਂ ਬਾਅਦ ਕੋਈ ਪਾਰਟੀ ਦੇ ਵੱਡੇ ਲੀਡਰ ਦਾ ਜਾਂ ਮਤਲਬ ਹੋਰ ਕਿਸੇ ਦਾ ਫੋਨ ਆਇਆ ਤੁਹਾਨੂੰ ਵੀ ਭਾਈ ਅਰੋੜਾ ਸਾਹਿਬ ਨਾਰਾਜ਼ ਹੋ?
ਨਹੀਂ ਦੇਖੋ ਗੱਲ ਹੈ ਵੀ ਜ਼ਿਲ੍ਹਾ ਪ੍ਰਧਾਨ ਜੀ ਦਾ ਫੋਨ ਆਇਆ ਸੀਗਾ ਜੀ, ਉਹ ਕਹਿੰਦੇ ਅਰੋੜਾ ਜੀ ਕੀ ਨਾਰਾਜ਼ਗੀ ਆ?
ਠੀਕ ਹੈ।
ਮੈਂ ਕਿਹਾ ਜੀ ਨਾਰਾਜ਼ਗੀ ਤਾਂ ਦੇਖੋ ਥੋੜ੍ਹੀ ਮੋਟੀ ਹੁੰਦੀ ਹੈ, ਇਹ ਵੀ ਗੱਲ ਹੈ, ਵਰਕਰ ਦੀ ਵੈਲਿਊ ਪਾਓ।
ਹੂੰ
ਉਹ ਕਹਿੰਦੇ ਮੈਂ ਤੁਹਾਨੂੰ ਆ ਕੇ ਮਿਲਦਾ। ਮੈਂ ਕਿਹਾ ਜੀ ਅੱਛੀ ਗੱਲ ਹੈ।
ਕੀ ਇਹ ਕਾਰਨ ਕੀ ਹੈ ਵੀ ਆਮ ਆਦਮੀ ਪਾਰਟੀ ਵਰਕਰਾਂ ਦੀ ਵੈਲਿਊ ਨਹੀਂ ਪਾਉਂਦੀ?
ਜੇ ਗੱਲ ਕਰੀਏ ਨਾਲ ਦੀ ਨਾਲ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ ਦੀ ਵੀ ਮਤਲਬ ਚੇਅਰਮੈਨੀ ਉਹ ਤੋਂ ਨੋਟੀਫਿਕੇਸ਼ਨ ਆਰਡਰ ਨਿਕਲਿਆ।
ਦੇਖੋ ਗੱਲ ਹੈ, ਦੇਖੋ ਗੱਲ
ਪਹਿਲਾਂ ਵੀ ਕਈ ਮੈਂ ਦੇਖਿਆ ਉਹ ਨਾਰਾਜ਼ ਹੁੰਦੇ ਆ, ਕੋਈ ਕਿਸੇ ਗੱਲ ਨੂੰ ਲੈ ਕੇ, ਕੋਈ ਕਿਸੇ ਗੱਲ ਨੂੰ ਲੈ ਕੇ, ਤਾਂ ਕਿੱਥੇ ਖੜੀ ਹੈ ਨਾਰਾਜ਼ਗੀ?
ਦੇਖੋ ਸੁਰਿੰਦਰਪਾਲ ਸ਼ਰਮਾ ਜੀ ਮੇਰੇ ਭਰਾ ਨੇ ਬੜੇ, ਉਹਨਾਂ ਨੇ ਦੋ ਢਾਈ ਸਾਲ ਲਾਏ ਨੇ, ਸਾਡੇ ਵੀ ਵਧੀਆ ਉਹ ਪਾਰਟੀ ਦੇ ਵਰਕਰ ਨੇ।
ਠੀਕ ਹੈ, ਠੀਕ ਹੈ, ਠੀਕ ਹੈ,
ਉਹਨਾਂ ਨੂੰ ਦੇਖੋ ਹੋ ਸਕਦਾ ਪਾਰਟੀ ਦਾ ਮਨ ਹੋਵੇ ਵੀ ਅਸੀਂ ਕੋਈ ਨਾਰਾਜ਼ਗੀ ਨਹੀਂ, ਪਾਰਟੀ ਨੂੰ ਇਹ ਵੀ ਅਸੀਂ ਢਾਈ ਸਾਲ ਬਾਅਦ ਕਿਸੇ ਨੂੰ ਹੋਰ ਨੂੰ ਚਾਂਸ ਦਿੰਦੀ ਹੈ।
ਹਾਂ ਬਿਲਕੁਲ।
ਹੁਣ ਮੰਨ ਲਓ ਮੈਨੂੰ ਵੀ ਸੀ ਵੀ ਚਾਂਸ ਮੈਨੂੰ ਨਹੀਂ ਮਿਲਿਆ, ਮੈਂ ਕੋਈ ਨਾਰਾਜ਼ ਇਸ ਕਰਕੇ ਨਾਰਾਜ਼, ਅਸੀਂ ਕਹਿੰਦੇ ਵੀ ਸ਼ਹਿਰ ਦੇ ਬੰਦੇ ਨੂੰ ਦਿਓ।
ਹੂੰ ਨਹੀਂ ਮਿਲੇ ਨਹੀਂ, ਜਿਨ੍ਹਾਂ ਨੂੰ ਮਿਲ ਰਹੀਆਂ ਨਾ ਉਹ ਸ਼ਹਿਰ ਦੇ ਨਹੀਂ।
ਨਹੀਂ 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 ਸ਼ਹਿਰ ਦੇ ਨੇ, ਮੈਂ ਨਹੀਂ ਕਹਿੰਦਾ ਵੀ ਬਾਹਰ ਬਾਹਰੋਂ ਆ ਕੇ ਕਿਤੇ, ਲੇਕਿਨ ਫਿਰ ਵੀ ਅਸੀਂ ਕਹਿੰਦੇ ਵੀ ਕਿਸੇ ਵਪਾਰ ਜਿਹਨਾਂ ਨੇ ਵਪਾਰੀਆਂ ਨੇ ਮਿਹਨਤ ਕੀਤੀ ਕਿਸੇ ਨੂੰ ਤਾਂ ਨਾਲ ਜੋੜੋ।
ਹੂੰ ਹੂੰ ਓਕੇ।
ਹਾਂ,
ਮੇਨ ਤੁਹਾਡਾ ਗੱਲ ਹੈ ਵੀ ਜਿਹੜੀ ਵਪਾਰੀਆਂ ਨੂੰ ਨਾਲ ਵਾਈਸ ਚੇਅਰਮੈਨੀ ਪਈ ਹੈ ਜਿਹੜੀ, ਉਹ ਵੀ ਦੇਣੀ ਚਾਹੀਦੀ।
ਉਹ ਵੀ ਦੇਣੀ ਚਾਹੀਦੀ ਹੈ ਜੀ। ਦੇਖੋ ਸਾਲ ਰਹਿ ਗਿਆ ਵੋਟਾਂ ਨੂੰ, ਉਹ ਵੀ ਲੈਣੀ ਚਾਹੀਦੀ, ਦੇਣੀ ਚਾਹੀਦੀ ਹੈ।
ਠੀਕ ਹੈ। ਇਹ ਵੋਟਾਂ ਤੋਂ ਪਹਿਲਾਂ ਹੀ ਨਾਰਾਜ਼ਗੀਆਂ ਕਿਉਂ ਪੇਸ਼ ਹੋਣ ਲੱਗੀਆਂ? ਢਾਈ ਤਿੰਨ ਸਾਲਾਂ 'ਚ ਕਿਉਂ ਨਹੀਂ, ਤਿੰਨ ਤਿੰਨ ਸਾਢੇ ਤਿੰਨ ਸਾਲਾਂ 'ਚ ਕਿਉਂ ਨਹੀਂ ਪੇਸ਼ ਹੋਈਆਂ?
ਦੇਖੋ ਪਤਾ ਕੀ ਗੱਲ ਆ, ਮੇਰੀ ਮੇਰੀ ਗੱਲ ਸੁਣੋ, ਵਰਕ ਵਰਕਰ ਜਿਹੜਾ ਹੁੰਦਾ ਮੌਕੇ 'ਤੇ ਆਪਣੇ ਜੇ ਕੋਈ ਮਨ ਦੀ ਹੁੰਦੀ ਹੈ ਥੋੜ੍ਹੀ ਮੋਟੀ ਤਾਂ ਭੜਾਸ ਕੱਢਦੀ ਹੈ।
ਹੂੰ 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 ਫਿਰ ਹੁਣ ਹੁਣ ਅਸੀਂ ਕੀ ਮੰਨੀਏ ਵੀ ਅਰੋੜਾ ਸਾਹਿਬ ਨੂੰ ਜੇ ਚੇਅਰਮੈਨੀ ਤੁਸੀਂ ਕਹਿ ਰਹੇ ਹੋ ਵੀ ਸਾਡਾ ਮਨ ਸੀ ਜਾਂ ਕਿਸੇ ਤਰ੍ਹਾਂ, ਜੇ ਚੇਅਰਮੈਨੀ ਨਹੀਂ ਮਿਲਦੀ,
ਨਹੀਂ ਨਹੀਂ, ਮੈਂ ਉਹਨੂੰ ਕਹਿੰਦਾ ਚੇਅਰਮੈਨ ਨਹੀਂ, ਮੈਨੂੰ ਇੱਕ ਪਰਸੈਂਟ ਵੀ ਕੋਈ ਲਾਲਚ ਨਹੀਂ, ਮੈਨੂੰ ਤਾਂ ਜਿਹੜਾ ਉਹਦਾ ਮਿਲਿਆ ਹੈ ਬਹੁਤ ਬੜਾ, ਬਹੁਤ ਬੜਾ ਸਾਡੇ ਲਈ ਤਾਂ, ਸਾਡਾ ਪੂਰਾ ਸਾਡਾ ਪੂਰਾ ਸਤਿਕਾਰ ਕਰਦੇ ਨੇ ਐਮ ਐਲ ਏ ਸਾਹਿਬ।
ਜਿਹੜਾ ਉਹਦਾ ਮਿਲਿਆ ਬੜਾ, ਤੁਹਾਡੇ ਫੋਨ 'ਚ ਸੁਣੇ ਜਾਂਦੇ ਨੇ, ਤੁਸੀਂ ਕਿਸੇ ਨੂੰ ਫੋਨ ਕਰਦੇ ਹੋ, ਤੁਹਾਡਾ ਵਾਈਸ ਸ਼ਹਿਰ ਦਾ।
ਮੈਂ ਪੂਰ ਦੇਖੋ ਮੈਂ ਮੈਂ ਦਫ਼ਤਰਾਂ 'ਚ ਜਾਂਦਾ, ਮੇਰਾ ਪੂਰਾ ਸਤਿਕਾਰ ਆ, ਕਿਤੇ ਵੀ ਜਾਂਦਾ ਪੂਰਾ ਦਿਲੋਂ ਸਤਿਕਾਰ ਆ।
ਠੀਕ ਹੈ। ਹੂੰ
ਐਮ ਐਲ ਏ ਸਾਹਿਬ ਨਾਲ ਵੀ ਕਈ ਵਾਰ ਗਿਆ, ਕਦੇ ਕੋਈ ਦਿੱਕਤ ਨਹੀਂ।
ਐਮ ਐਲ ਏ ਸਾਹਿਬ ਫੋਨ ਚੱਕਦੇ ਨੇ?
ਮੈਂ ਕਹਿੰਦਾ ਜੀ ਚੱਕਦੇ ਨੇ, ਮੇਰੇ ਕੋਲ ਆਉਂਦੇ ਨੇ, ਹਾਂ ਹਾਂ, ਕੰਮ ਹੁੰਦੇ ਨੇ ਜੀ, ਕੰਮ ਵਾਲੀ ਕੋਈ ਦਿੱਕਤ ਨਹੀਂ, ਪਰ ਇਸ ਚੀਜ਼ ਦੀ ਹੈ ਵੀ ਆਪਾਂ ਕਹਿੰਦੇ ਵੀ ਜਿਹੜੇ ਵਰਕਰ, ਹਾਂ ਹਾਂ ਹਾਂ
ਆਉਂਦੇ ਨੇ ਤੁਹਾਡੇ ਕੋਲ? ਅੱਛਾ, ਕੰਮ ਹੁੰਦੇ ਨੇ ਤੁਹਾਡੇ? ਕੰਮ ਐਮ ਐਲ ਏ ਸਾਹਿਬ ਫੋਨ ਚੱਕਦੇ ਨੇ, ਐਮ ਐਲ ਏ ਸਾਹਿਬ ਕੰਮ ਕਰਦੇ ਨੇ, ਤੁਹਾਡਾ ਸ਼ਹਿਰੀ ਪ੍ਰਧਾਨ ਦਾ ਉਹਦਾ ਤੁਹਾਡੇ ਕੋਲ।
ਹਾਂ
ਫਿਰ ਅਰੋੜਾ ਸਾਹਿਬ ਗੱਲ ਉਹ ਹੈ ਵੀ ਮੈਂ ਤਾਂ ਹੁਣ ਇਹ ਗੱਲ ਕਹੂੰਗਾ ਵੀ ਨਾਰਾਜ਼ਗੀ ਫੇਰ ਆਈ ਜੀ।
ਨਾਰਾਜ਼ਗੀ ਪਤਾ ਜੀ ਕੀ ਗੱਲ ਆ, ਨਾਰਾਜ਼ਗੀ ਮੇਰੇ ਇਕੱਲੇ ਨਾਲ ਨਹੀਂ ਚਾਹੀ ਹੁੰਦੀ। ਨਾਰਾਜ਼ਗੀ ਤਾਂ ਦੇਖੋ ਮੈਨੂੰ ਉਹਦਾ ਦਿੱਤਾ ਹੋਇਆ ਨਾਰਾਜ਼, ਮੈਂ ਹੀ ਨਾਰਾਜ਼ ਹੋਊਂਗਾ ਜੀ ਪਾਰਟੀ ਨਾਲ, ਦੂਜੇ ਤਾਂ ਵਪਾਰੀ ਹੋਣ ਰਹੇ, ਪਰ ਜਿਹੜੇ ਵਪਾਰੀ ਆਪਾਂ ਨੂੰ ਜੁੜੇ, ਜਿਨ੍ਹਾਂ ਨੇ ਸਾਥ ਦਿੱਤਾ, ਉਹਨਾਂ ਨੂੰ ਵੀ ਕੋਈ ਚਾਂਸ ਦਈਏ ਨਾ ਆਪਾਂ ਨੂੰ ਆਪਾਂ ਨੂੰ ਹਾਂ ਦੇਖੋ ਗੱਲ ਦੇਖੋ ਗੱਲ ਪਤਾ ਕੀ ਗੱਲ ਆ, ਆਪਾਂ ਆਪਾਂ ਨੂੰ ਤਾਂ ਪਰਮਾਤਮਾ ਦਾ ਦਿੱਤਾ ਦੇਖੋ ਹੁਣ ਵੀ ਹੈ, ਪਹਿਲਾਂ ਵੀ ਉਹਦਾ ਦਿੱਤਾ।
ਹੂੰ ਹੂੰ ਉਹਨਾਂ ਨੂੰ ਚਾਂਸ, ਲੋਕਾਂ ਲਈ ਚਾਂਸ ਮੰਗਦੇ, ਆਪਣੇ ਲਈ ਆਪਣੇ ਲਈ ਤਾਂ ਨਹੀਂ ਮੰਗਦੇ, ਲੋਕਾਂ ਲਈ ਮੰਗਦੇ। ਹੂੰ ਕਹਿੰਦੇ ਲੀਡਰ ਤਾਂ ਉਹੀ ਹੁੰਦਾ ਜਿਹੜਾ ਲੋਕਾਂ ਲਈ ਕੰਮ ਕਰੇ, ਤੁਸੀਂ ਵੀ ਲੋਕਾਂ ਲਈ।
ਨਹੀਂ ਮੈਂ ਦੇਖੋ ਗੱਲ ਇਹ ਵੀ ਅਸੀਂ ਤਾਂ ਕਹਿੰਦੇ ਵਪਾਰੀਆਂ ਨੂੰ ਕੋਈ ਨਾ ਕੋਈ ਮਿਲਣਾ ਚਾਹੀਦਾ ਜੀ।
ਠੀਕ ਹੈ।
ਵਪਾਰੀ ਨਾਭੇ ਦੇ ਜਿਹੜੇ ਹੈਗੇ ਨੇ, ਅਸੀਂ ਤਾਂ ਕਹਿੰਦੇ ਵੀ ਦੋ ਹਜ਼ਾਰ ਸਤਾਈ ਦੇ ਵਿੱਚ ਪਹਿਲਾਂ ਬਿਆਸੀ ਹਜ਼ਾਰ ਵੋਟ ਹੋਈ ਹੈ ਨਾ, ਮੈਂ ਤਾਂ ਕਹਿੰਦਾ ਐਮ ਐਲ ਏ ਸਾਹਿਬ ਨੂੰ ਤਰਾਸੀ ਪਵੇ, ਅਸੀਂ ਕਦੇ ਕਹਿੰਦੇ ਘੱਟ ਪਵੇ, ਲੇਕਿਨ ਇਹ ਵੀ ਆਪਾਂ ਵਪਾਰੀਆਂ ਨੂੰ ਨਾ ਪਿੱਛੇ।
ਹੂੰ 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 ਓਕੇ ਓਕੇ। ਤੁਹਾਡੀ ਸਰਕਾਰ ਵੱਲੋਂ ਲੈਂਡ ਪਾਲਿਸੀ ਬਣਾਈ ਗਈ ਸੀ, ਉਹ ਕੱਲ੍ਹ ਫੈਸਲਾ ਕਹਿੰਦੇ ਵਾਪਸ ਹੋ ਗਿਆ, ਸੂਤਰਾਂ ਹਵਾਲੇ ਖਬਰਾਂ 'ਚ ਚੱਲ ਰਿਹਾ।
ਹੂੰ ਹਾਂ ਬਿਲਕੁਲ ਸਹੀ ਆ। ਹਾਂ ਦੇਖੋ ਬਹੁਤ ਵਧੀਆ ਡਿਸੀਜਨ ਆ ਸੀ ਐਮ ਸਾਹਿਬ ਦਾ।
ਹੂੰ ਪਹਿਲਾਂ ਮਾੜਾ ਲਿਆ ਸੀ।
ਨਹੀਂ ਮਾੜਾ ਨਹੀਂ ਜੀ, ਕਈ ਵਾਰੀ ਦੇਖੋ ਮੈਥੋਂ ਵੀ ਤਾਂ ਉਹ ਵੀ ਤਾਂ ਸੀ ਐਮ ਸਾਹਿਬ ਤੋਂ ਹੋ ਗਈ ਨਾ ਮਿਸਟੇਕ ਹੋ ਗਈ, ਅੱਛਾ ਕਰਤਾ ਦੇਖੋ ਬਹੁਤ ਵਧੀਆ।
ਹੂੰ ਹੂੰ ਨਹੀਂ, ਹਾਥੀ ਦੇ ਦੰਦ ਖਾਣ ਦੇ ਹੋਰ ਤੇ ਦਿਖਾਉਣ ਦੇ ਹੋਰ ਨੇ।
ਨਹੀਂ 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 ਇਹ 'ਚ ਦੇਖੋ ਕੋਈ ਇਹੋ ਜਿਹੀ ਗੱਲ ਨਹੀਂ ਹੈ, ਬਹੁਤ ਵਧੀਆ ਡਿਸੀਜਨ ਹੈ, ਬਹੁਤ ਸੋਚ ਸਮਝ ਕੇ ਲਿਆ ਹੋਇਆ।
ਹੂੰ ਹੂੰ ਕਿਤੇ ਇਹ ਡਰਦਿਆਂ ਨੇ ਤਾਂ ਨਹੀਂ ਡਿਸੀਜਨ ਵਾਪਸ ਲੈ ਲਿਆ ਤੁਹਾਡੀ ਪਾਰਟੀ ਨੇ ਵੀ ਕੀ ਕਹਿੰਦੇ ਨੇ ਵੀ ਕੀ ਕਹਿੰਦੇ ਨੇ ਅੱਗੇ ਵੋਟਾਂ ਆ ਰਹੀਆਂ ਨੇ ਉਸ ਨੂੰ?
ਪਹਿਲਾਂ ਕੀ ਲੈ ਲਿਆ। ਨਹੀਂ ਦੇਖੋ ਵੋਟਾਂ ਆ ਰਹੀਆਂ ਨੇ, ਕੋਈ ਵੀ ਪਾਰਟੀ ਦੀ ਕੋਸ਼ਿਸ਼ ਤਾਂ ਕਰਦੀ ਹੈ ਜੀ, ਵੀ ਅਸੀਂ ਜਿੱਤਣਾ ਔਰ ਜਿੱਤਾਂਗੇ ਵੀ ਸਤਾਈ 'ਚ, ਰਿਪੀਟ ਹੋਊ ਸਾਡੀ ਸਰਕਾਰ, ਇਹ ਵੀ ਦੇਖ ਲਿਓ।
ਹੂੰ ਜਿੱਤ ਨਹੀਂ ਜੇ ਕੱਲ੍ਹ ਨੂੰ ਕੱਲ੍ਹ ਨੂੰ ਅੱਛਾ, ਦਾਵਾ ਦਾ ਦਾਵਾ ਵੱਡਾ।
ਹਾਂ, ਮੈਂ ਗਰ- ਮੈਂ ਗਰੰਟੀ ਦਿੰਦਾ ਇਸ ਚੀਜ਼ ਦੀ।
ਇੱਕ ਪਾਸੇ ਤੁਸੀਂ ਕਹਿ ਰਹੇ ਹੋ ਕੰਮ ਨਹੀਂ, ਬੰਦੇ ਨਾਰਾਜ਼ ਨੇ, ਇੱਕ ਪਾਸੇ ਸਰਕਾਰ ਰਿਪੀਟ ਹੋ ਰਹੀ ਹੈ।
ਹਾਂ, ਦਾ ਨਹੀਂ ਕੰਮ ਮੈਂ ਕਹਿੰਦਾ ਰਣਧੀਰ ਜੀ, ਜੇ ਪੰਜ ਪਰਸੈਂਟ ਕੋਈ ਨਹੀਂ ਕੰਮ ਕਰਦਾ, ਅਸੀਂ ਤਾਂ ਕਹਿੰਦਾ ਉਹਨਾਂ ਨੂੰ ਵੀ ਜੋੜੋ, ਪੰਜ ਵਾਲਿਆਂ ਨੂੰ ਵੀ ਜੋੜੋ।
ਹਾਂਜੀ, ਕਿ ਆਪਣੇ ਹੀ ਵਰਕਰਾਂ ਦਾ ਪਾਰਟੀ ਨੇ ਨਾਰਾਜ਼ਗੀਆਂ ਕਰਤੀਆਂ, ਆਪਣੀ ਵਰਕਰਾਂ ਦੇ ਕੰਮ ਨਹੀਂ ਹੋ ਰਹੇ, ਜਾਂ ਕੁਝ ਪੁਰਾਣੇ ਵਰਕਰਾਂ ਦਾ ਸਾਥ ਦੇ ਰਹੀ ਹੈ ਪਾਰਟੀ, ਇਸ ਤਰ੍ਹਾਂ ਤਾਂ ਹੀ?
ਪੁਰਾਣੇ ਵਰਕਰਾਂ ਨੂੰ ਦੇਖੋ, ਮੈਂ ਤਾਂ ਜਿਹੜੇ ਬੰਦੇ ਨੇ ਅਕਾਲੀ ਕਾਂਗਰਸੀ ਨੇ, ਉਹਨਾਂ ਨੇ ਕਦੇ ਸਾਡੇ ਨਾਲ ਕੋਈ ਲਿੰਕ ਨਹੀਂ, ਆਪਣੇ ਬੂਥ ਲਾਉਂਦੇ ਨੇ ਆਪਣਾ, ਅਸੀਂ ਉਹਨਾਂ ਨੂੰ ਕਿਉਂ ਸਾਥ ਦਈਏ?
ਹੂੰ ਹੂੰ ਠੀਕ ਹੈ,
ਸਾਡਾ ਤਾਂ ਹੱਕ ਨਹੀਂ ਬਣਦਾ।
ਠੀਕ ਹੈ, ਤੁਹਾਡਾ ਹੱਕ ਨਹੀਂ
ਆਪਣੇ ਵਰਕਰਾਂ ਨੂੰ ਦਿਓ ਜਿਹੜੇ ਬੂਥ ਲਾਉਂਦੇ ਨੇ, ਜਿਹੜੇ ਮਿਹਨਤ ਕਰਦੇ ਨੇ।
ਮਿਹਨਤ ਕਰ, ਠੀਕ ਹੈ।
ਆਪਾਂ ਦੂਜੇ ਦੀ ਵੈਲਿਊ ਕਰਨੀ ਆ। ਮੰਨ ਲਓ ਮੈਂ ਜਾਣਾ ਐਮ ਐਲ ਏ ਸਾਹਿਬ ਮੇਰੀ ਕਦਰ ਪਾਉਣ ਨਾ, ਮੈਂ ਤਾਂ ਉਹਨਾਂ ਨੂੰ ਵੀ ਪਤਾ, ਆਪਾਂ ਦੂਜੇ ਦੀ ਕਿਉਂ ਕਰੀਏ ਜੀ?
ਹੂੰ ਹੂੰ
ਸਤਾਈ 'ਚ ਵੀ ਅਸੀਂ ਬੂਥ ਲਵਾਉਣੇ ਨੇ, ਅਸੀਂ ਕਹਿ ਕਹਿ ਕੇ ਲਵਾਉਣੇ ਨੇ, ਪਰ ਇਹ ਵੀ ਹੁਣ ਜਦ ਸਾਨੂੰ ਮਹਿਸੂਸ ਹੋਵੇ ਅਸੀਂ ਕੀ ਕਰਾਂਗੇ?
ਹੂੰ ਤੁਸੀਂ ਸ਼ਹਿਰੀ ਪ੍ਰਧਾਨ ਹੋ, ਸ਼ਹਿਰ ਦਾ ਸਾਰਾ ਤੁਹਾਡੇ ਅੰਡਰ ਆਉਂਦਾ ਹੈ।
ਹਾਂ
ਸ਼ਹਿਰ ਦੇ ਤੇਈ ਵਾਰਡ ਨੇ, ਤੇਈ ਵਾਰਡਾਂ 'ਚ ਤੁਹਾਡੇ ਕੱਲ੍ਹ ਨੂੰ ਬੂਥ ਵੀ ਲੱਗਣੇ ਹੋਣਗੇ, ਤੁਹਾਡੇ ਨਾਲ ਐਮ ਐਲ ਏ ਸਾਹਿਬ ਦੇ ਨਾਲ ਰਹਿ ਕੇ ਤਿਆਰੀ ਵੀ ਕਰਾਉਣੀ ਹੋਊ, ਇੱਕ ਬੜਾ ਅਹੁਦਾ ਤੁਹਾਡੇ ਕੋਲ ਸ਼ਹਿਰ ਦਾ।
ਹਾਂ ਹਾਂ ਹਾਂ।
ਫਿਰ ਤੇਈ ਵਾਰਡਾਂ 'ਚ ਬੰਦੇ ਹੈਗੇ ਨੇ,
ਉਹ ਰਣਧੀਰ ਜੀ, ਤੁਸੀਂ ਤਾਂ ਇਹ ਗੱਲ ਕਰਦੇ ਹੋ, ਦੋ ਹਜ਼ਾਰ ਬਾਈ ਦੇ ਵਿੱਚ ਤੇਈ ਵਾਰਡਾਂ ਦੇ ਵਿੱਚ ਬੱਤੀ ਬੂਥ ਮੈਂ ਲਵਾਏ ਨੇ, ਬੱਤੀ ਬੂਥ।
ਹੂੰ ਤੇਈ ਵਾਰਡਾਂ 'ਚ ਬੱਤੀ, ਮਤਲਬ ਦੋ ਹਜ਼ਾਰ ਬਾਈ 'ਚ ਵੀ ਬੂਥ ਲਵਾਏ, ਤਾਂ ਸਤਾਈ 'ਚ ਵੀ ਤੁਸੀਂ ਕਹਿੰਦੇ ਹੋ ਲਵਾਵਾਂਗੇ।
ਹਾਂਜੀ ਹੈ। ਇਹ ਦੇਖੋ ਜੀ, ਬਾਈ 'ਚ ਮੈਂ ਨਾਭੇ ਨਾਭੇ ਦੇ ਬੱਤੀ ਬੂਥ ਲਵਾਏ ਜੀ, ਤੇਈ ਵਾਰਡਾਂ 'ਚ, ਕਈ ਕਈ ਥਾਂ 'ਤੇ ਦੋ ਦੋ ਬੂਥ ਲਵਾਏ ਨੇ।
ਬਾਈ 'ਚ ਕਿੰਨੇ ਬੂਥ ਲਵਾਏ ਸੀ? ਤੇ ਤੇਈ ਵਾਰਡਾਂ 'ਚ ਦੋ ਦੋ ਬੂਥ ਲਵਾਏ ਨੇ, ਤੇ ਸਤਾਈ 'ਚ ਕਿੰਨੇ ਲੱਗਣਗੇ?
ਹਾਂ, ਔਰ ਪੂਰੀ ਮਿਹਨਤ ਕੀਤੀ ਹੈ, ਸਾਡੇ ਨਾਲ ਪੂਰੇ ਵਰਕਰ ਜੁੜੇ ਹੋਏ ਸੀ।
ਪੂਰੀ ਮੇ
ਪਰ ਅਸੀਂ ਇਸੇ ਚੀਜ਼ ਤੋਂ ਮਹਿਸੂਸ ਕਰਦੇ ਹਾਂ ਵੀ ਦੋ ਹਜ਼ਾਰ ਬਾਈ 'ਚ ਇੰਨਾ ਵਰਕਰ ਜੁੜਿਆ, ਸਤਾਈ 'ਚ ਪਿੱਛੇ ਕਿਉਂ ਹਟ ਰਿਹਾ, ਕਿਉਂ ਹਟ ਰਿਹਾ?
ਕਿਉਂ ਪਿੱਛੇ ਹਟ ਰਿਹਾ?
ਸਾਡੀ ਬਹੁਤ ਸਾਨੂੰ ਮੈਨੂੰ ਤਾਂ ਦੇਖੋ ਟੈਨਸ਼ਨ ਹੈ ਇਸ ਚੀਜ਼ ਦੀ ਵੀ ਅਗਲਾ ਕਹਿੰਦਾ ਤੁਸੀਂ ਮੂਹਰੇ ਪਿੱਛੇ ਕਿਉਂ?
ਹੂੰ
ਅਸੀਂ ਕਹਿੰਦੇ ਵੀ ਉਹ ਵਰਕ
ਦੇਖੋ, ਪਾਰਟੀ ਲਈ ਫਿਕਰਮੰਦ ਤਾਂ ਕੋਈ ਕੋਈ ਹੁੰਦਾ, ਮੈਂ ਇਹਦਾ ਹਿਸਾਬ ਲਾ ਲਿਆ।
ਦੇਖੋ ਗੱਲ ਹੈ ਜੀ, ਅਸੀਂ ਕਹਿੰਦੇ ਹਾਂ ਪਾਰਟੀ ਦਾ ਦੇਖੋ ਜੀ, ਅਸੀਂ ਤਾਂ ਤਾਂ ਹੀ ਤਾਂ ਅਸੀਂ ਸਾਨੂੰ ਇਸੇ ਚੀਜ਼ ਦੀ ਸਾਨੂੰ ਟੈਨਸ਼ਨ ਮਾਰੀ ਵੀ ਹੈ।
ਹੂੰ ਤੁਹਾਡੇ ਕਹਿਣ ਹਿਸਾਬ ਨਾਲ ਪਾਰਟੀ ਦੇ ਵਰਕਰ ਪਿੱਛੇ ਹਟ ਗਏ,
ਕੋਈ ਬਹੁਤ ਵਰਕਰ ਪਿੱਛੇ ਹਟ ਗਏ ਜੀ। ਕਿਉਂ ਹਟ ਗਏ?
ਕਾਰਨ
ਕਾਰਨ ਪਤਾ ਇਹੀ ਵਰਕਰ ਦੀ ਵੈਲਿਊ ਨਹੀਂ ਜੀ। ਆਪਾਂ ਵਰਕਰਾਂ ਨੂੰ ਜੋੜੋ, ਉਹੀ ਵਰਕਰ ਨੇ ਬਾਈ ਵਾਲੇ ਸਤਾਈ 'ਚ ਫਿਰ ਵੱਧ ਚੜ੍ਹ ਕੇ ਬੂਥ ਲਾਉਣਗੇ।
ਹੁਣ ਗੱਲ ਇਹ ਹੈ ਵੀ ਸਤਾਈ ਚ ਕੀ ਲੱਗਦਾ ਤੁਸੀਂ ਕਿ ਸ਼ਹਿਰੀ ਪ੍ਰਧਾਨ ਨੂੰ ਕਿੰਨੇ ਬੂਥ ਲੱਗਣਗੇ?
ਮੈਂ ਕਹਿੰਦਾ ਜਿੰਨਾ ਵੱਧ ਤੋਂ ਵੱਧ ਹੋਵਾਂਗੇ ਲਵਾਵਾਂਗੇ ਬੂਥ, ਸਾਡਾ ਫਰਜ਼ ਬਣਦਾ।
ਫਿਰ ਜਿਹੜੀਆਂ ਨਾਰਾਜ਼ ਜਿਹੜੀਆਂ ਅਰੋੜਾ ਸਾਹਿਬ ਨਾਰਾਜ਼ਗੀਆਂ ਨੇ, ਬੂਥ ਕਿੱਥੋਂ ਲਵਾ ਲਓਗੇ?
ਨਾਰਾਜ਼ਗੀ ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ, ਨਾਰਾਜ਼ਗੀ ਥੋੜ੍ਹੀ ਮੋਟੀ ਹੋ ਜਾਂਦੀ ਹੈ, ਸਾਡਾ ਮਨ ਦੀ ਭੜਾਸ ਅਸੀਂ ਕੱਢੀ, ਠੀਕ ਹੈ ਨਾ।
ਹੂੰ ਹੂੰ
ਪਾਰਟੀ ਨੇ ਵੀ, ਪਾਰਟੀ ਵੀ ਸੁਣੂਗੀ, ਐਮ ਐਲ ਏ ਆ ਜਾਣਗੇ ਕੈਨੇਡਾ ਤੋਂ ਦੋ ਚਾਰ ਦਿਨ, ਜੋ ਵੀ ਸੁਣਨਗੇ, ਜੇ ਕੋਈ ਨਾਰਾਜ਼ਗੀ ਅਸੀਂ ਬਹਿ ਕੇ ਦੂਰ ਕਰ ਲਾਂਗੇ, ਸਾਡਾ ਕਿਹੜਾ ਕੋਈ ਫੋਨ ਆਇਆ, ਉਹਨਾਂ ਨੇ ਪੁੱਛਿਆ ਅਰੋੜਾ ਸਾਹਿਬ ਕੀ ਗੱਲ ਹੋ ਗਈ ਜੀ?
ਹੂੰ ਹੂੰ ਫੋਨ ਆਇਆ ਕੋਈ ਸੁਣੀ? ਹੂੰ ਹੂੰ
ਮੈਂ ਕਿਹਾ ਜੀ ਕੋਈ ਗੱਲ ਨਹੀਂ, ਤੁਸੀਂ ਆ ਜਾਓ, ਕੋਈ ਗੱਲ ਨਹੀਂ। ਮੈਂ ਕਿਹਾ ਮੈਂ ਕਿਹਾ ਜੀ ਆਪਣੀ ਕੋਈ ਨਾਰਾਜ਼ਗੀ ਨਹੀਂ ਹੈਗੀ, ਪਾਰਟੀ ਨਾਲ ਕੋਈ ਵੀ ਨਾਰਾਜ਼ਗੀ ਨਹੀਂ।
ਮਤਲਬ ਸੁਣਵਾਈ ਤੁਹਾਡੀ ਹੈਗੀ ਹੈ। ਹੂੰ
ਮੈਂ ਤੁਹਾਨੂੰ ਵਾਰੀ ਵਾਰੀ ਕਹਿ ਰਿਹਾ, ਮੈਂ ਪਾਰਟੀ ਦਾ ਨਹੀਂ ਸਾਥ ਛੱਡ ਸਕਦਾ।
ਹੂੰ ਪਾਰਟੀ ਨਾਲ ਨਾਰਾਜ਼ਗੀ ਨਹੀਂ, ਪਾਰਟੀ ਛੱਡ ਨਹੀਂ ਸਕਦੇ, ਕਿਸੇ ਖਾਸ ਜਗ੍ਹਾ ਤੇ ਜਾ ਕੇ ਨਾਰਾਜ਼ਗੀ ਆਉਂਦੀ ਹੈ। ਐਮ ਐਲ ਏ ਸਾਹਿਬ ਤੁਹਾਡਾ ਫੋਨ ਚੱਕਦੇ ਨੇ, ਕੰਮ ਤੁਹਾਡੇ ਹੋ ਰਹੇ ਨੇ, ਨਾਰਾਜ਼ਗੀ ਫਿਰ ਮੈਂ ਫਿਰ ਤਾਂ ਉਹ ਚੇਅਰਮੈਨ ਦੀ ਇਹੀ ਗੱਲ ਆ ਗਈ ਵੀ ਚੇਅਰਮੈਨ।
ਦੇਖੋ ਪਤਾ ਕੀ ਗੱਲ ਹੈ, ਅਸੀਂ ਕਹਿੰਦੇ ਵੀ ਨਾਭਿਆਂ ਨੂੰ ਵੀ ਕੋਈ ਚਾਂਸ ਤਾਂ ਦੇ ਦਿਓ ਨਾ ਜੀ, ਕੋਈ ਸ਼ਹਿਰ ਵਾਲਿਆਂ ਨੂੰ, ਕੋਈ ਵਪਾਰੀ ਨੂੰ ਚਾਂਸ ਦੇ ਦਿਓ ਇੱਕ ਅੱਧਾ।
ਅੱਛਾ,
ਦੇਖੋ ਵਪਾਰੀ ਵੀ ਤਾਂ ਉਡੀਕ ਕਰਦੇ ਸੀਗਾ। ਹਾਂ, ਐਮ ਮਹਾਰਾਜ ਕਮਾਲ ਹੈ ਜੀ, ਵਪਾਰੀ ਸਾਰੇ ਵਪਾਰੀ ਜੁੜੇ ਨੇ, ਆੜ੍ਹਤੀ ਐਸੋਸੀਏਸ਼ਨ ਵਾਲੇ ਜੁੜੇ ਨੇ, ਸ਼ੈਲਰ ਵਾਲੇ ਜੁੜੇ ਨੇ।
ਵਪਾਰੀ ਵੀ ਉਡੀਕ ਕਰਦਾ। ਕਿਹੜਾ ਵਪਾਰੀ ਸੀ ਜਿਹੜਾ ਉਡੀਕ ਕਰਦਾ ਸੀ?
ਮੈਂ ਕਿਸੇ ਦਾ ਨਾਂ ਥੋੜ੍ਹਾ ਲੈਣਾ, ਜਿਹਨੂੰ ਮਰਜ਼ੀ ਚਾਂਸ ਦੇ ਦਿਓ।
ਸ਼ਹਿਰ 'ਚ ਜਿਹਨੂੰ ਮਰਜ਼ੀ ਦੇ ਦਿਓ, ਜੇ ਤੁਹਾਨੂੰ ਨਾ ਮਿਲਿਆ ਫਿਰ ਵੀ ਨਾਰਾਜ਼ਗੀ ਰਹੂ।
ਹਾਂ ਦੇ ਦਿਓ। ਨਾ ਮੈਨੂੰ ਕਾਹਦੀ ਨਾਰਾਜ਼ਗੀ ਹੈ ਜੀ? ਮੈਨੂੰ ਤਾਂ ਨਹੀਂ ਪੋਸਟ, ਮੈਂ ਤਾਂ ਪੋਸਟ ਮੈਂ ਤਾਂ ਇਹ ਗੱਲ ਕਹੀ ਹੈ ਵੀ ਆਮ ਆਦਮੀ ਪਾਰਟੀ ਆਪਣੇ ਵਰਕਰਾਂ ਨੂੰ ਭੁੱਲੀ।
ਨਹੀਂ, ਫਿਰ ਪੋਸਟ ਤੁਸੀਂ ਪਾਈ ਹੈ, ਕਿਸੇ ਵਪਾਰੀ ਨੇ ਥੋੜੀ ਪਾਈ ਹੈ ਅਰੋੜਾ ਸਾਹਿਬ। ਹੂੰ
ਕਿਉਂ ਭੁੱਲੀ? ਠੀਕ ਹੈ ਨਾ, ਗੱਲ ਇੱਥੇ ਦੀ ਹੈ ਵੀ ਭੁੱਲ ਗਈ ਪਾਰਟੀ।
ਹੂੰ
ਅਸੀਂ ਤਾਂ ਕਹਿੰਦੇ ਵੀ ਪਾਰਟੀ
ਨਹੀਂ, ਕਿਸੇ ਸ਼ੈਲਰ ਨੇ ਪੋਸਟ ਨਹੀਂ ਪਾਈ, ਕਿਸੇ ਆੜ੍ਹਤੀਏ ਨੇ ਪੋਸਟ ਨਹੀਂ ਪਾਈ, ਪੋਸਟ ਤੁਹਾਡੇ ਵੱਲੋਂ ਪਾਈ ਹੋਈ ਹੈ।
ਦੇਖੋ ਪੋਸਟ ਤਾਂ ਜਦ ਮੈਨੂੰ ਜ਼ਿੰਮੇਵਾਰੀ ਦਿੱਤੀ ਹੋਈ ਹੈ ਪਾਰਟੀ ਨੇ, ਮੈਂ ਹੀ ਪਾਊਂਗਾ, ਹੁਣ ਕਿਸੇ ਸ਼ੈਲਰ ਥੋੜ੍ਹਾ ਪਾਊਗਾ ਜੀ।
ਓਕੇ, ਫਿਰ ਤੁਸੀਂ ਨੋ ਕਹਿ ਰਹੇ ਨਾ ਵੀ ਸ਼ੈਲਰ ਆਏ ਵੀ ਕਿਸੇ ਨੂੰ ਵੀ ਅਹੁਦਾ ਦੇ ਦਿੰਦੇ।
ਸਮਝ ਨਹੀਂ, ਉਹਦੇ ਦਾ ਮਤਲਬ ਇਹ ਵੀ ਵਪਾਰੀ ਅਸੀਂ ਜੋੜੇ, ਹੁਣ ਸਾਡੇ ਨਾਲ ਵਪਾਰੀ ਨਾਰਾਜ਼ ਨੇ ਵੀ ਵੀ ਅਰੋੜਾ ਜੀ ਅਸੀਂ ਤੁਹਾਡੇ ਕਰਕੇ ਜੁੜੇ, ਤੁਹਾਡੀ ਪਾਰਟੀ ਇਹ ਕੰਮ ਕਰ ਰਹੀ ਹੈ।
ਹੂੰ ਤੁਸੀਂ ਵਪਾਰੀ ਜੋੜੇ,
ਸਾਨੂੰ ਦੁੱਖ ਤਾਂ ਹੁੰਦਾ ਵੀ ਸਾਡੀ ਪਾਰਟੀ ਡਾਊਨ ਹੋ ਰਹੀ ਹੈ।
ਠੀਕ ਹੈ, ਮਤਲਬ ਦੁੱਖ ਹੈ ਤੁਹਾਨੂੰ।
ਹਾਂ ਨਾ ਦੁੱਖ ਹੈ ਜੀ।
ਇਹ ਦੁੱਖ ਕਿੱਥੇ ਤੱਕ ਜਾ ਕੇ ਰੁਕਦਾ? ਸਲਾਬ ਤਾਂ ਨਹੀਂ ਆਜੂ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਜੀ। ਅਸੀਂ ਤਾਂ ਕਹਿੰਦੇ ਦੇਖੋ ਹਜੇ ਸਾਲ ਸਵਾ ਸਾਲ ਰਹਿੰਦਾ, ਸਾਡੇ ਓਪੋਜੀਸ਼ਨ 'ਚ ਕੋਈ ਨਹੀਂ ਆ ਸਕਦਾ, ਨਾ ਹਜੇ ਤੱਕ ਸਾਨੂੰ ਮਹਿਸੂਸ ਆ।
ਹੂੰ ਹੂੰ ਠੀਕ ਹੈ।
ਐਨ ਫੁੱਲ ਜ਼ੋਰਾਂ ਨਾਲ ਬਹੁਮਤ ਆਊਗਾ।
ਹੂੰ ਜੇ ਕੱਲ੍ਹ ਨੂੰ ਕੋਈ ਪਾਰਟੀ ਕਹਿੰਦੀ ਹੈ ਸ਼ਹਿਰ ਦੇ ਵਿੱਚ ਵੀ ਆਜੋ ਅਰੋੜਾ ਸਾਹਿਬ, ਸਾਨੂੰ ਮੈਂ ਰਿਪੀਟ ਕਰੂੰਗਾ ਗੱਲ ਵੀ ਆਜੋ, ਦੇਖੋ ਜੀ ਹੁਣ ਤਾਂ ਲੰਘ ਗਿਆ ਜੀ ਟਾਈਮ ਤੁਹਾਡਾ, ਤੁਹਾਨੂੰ ਕੋਈ ਨਾਰਾਜ਼ਗੀ ਚੱਲਦੀ ਹੈ, ਕੋਈ ਪਾਰਟੀ ਕਹਿੰਦੀ ਹੈ, ਕਿਸ ਤਰ੍ਹਾਂ ਦੇਖਦੇ ਹੋ? ਤਾਂ ਕਿਤੇ ਨਾ ਕਿਤੇ ਮਨ ਡੋਲ ਜਾਂਦਾ, ਮਨ ਵੱਡਿਆਂ ਵੱਡਿਆਂ ਦਾ ਡੋਲਦਾ।
ਬਿਲਕੁਲ ਸਹੀ ਗੱਲ ਹੈ ਤੁਹਾਡੀ, ਪਰ ਆਪਣਾ ਨਹੀਂ ਡੋਲਦਾ ਜੀ।
ਜੇ ਕਈ ਵਾਰ ਕਮਿਟਮੈਂਟਾਂ ਹੋ ਜਾਂਦੀਆਂ ਨੇ, ਕਹਿੰਦੇ ਲਿਖਤੀ ਰੂਪ 'ਚ ਵੀ ਹੋ ਜਾਂਦੀਆਂ, ਸੁਣਿਆ ਠੀਕ ਹੈ ਵੀ ਕਮਿਟਮੈਂਟ ਹੋ ਜਾਂਦੀ ਵੀ ਇੱਧਰ ਆਓ ਜੀ, ਤੁਹਾਨੂੰ ਆਉਂਦੇ ਨੂੰ ਆਹ ਚੇਅਰਮੈਨੀ, ਆਉਂਦੇ ਨੂੰ ਆਹ ਉਹਦਾ, ਆਉਂਦੇ ਨੂੰ ਆਹ ਉਹਦਾ, ਫਿਰ ਵੀ ਮਨ ਡੋਲ ਜਾਂਦਾ।
ਨਾ ਜੀ ਨਾ ਨਾ, ਆਪਾਂ ਨੇ ਕੋਈ ਲਿਖਤੀ ਰੂਪ ਵਾਲੀ ਗੱਲ ਨਹੀਂ ਜੀ। ਨਾ
ਪਾਰਟੀਆਂ ਬਹੁਤ ਨੇ ਪਿੱਛੇ ਪਹਿਲਾਂ।
ਆਪਾਂ ਨੇ ਆਪਾਂ ਨੇ ਪਤਾ ਠੀਕ ਹੈ ਤੁਹਾਡੀ ਗੱਲ ਦੀ ਜੀ ਸਹੀ, ਪਾਰਟੀਆਂ ਬਹੁਤ ਨੇ, ਪਾਰਟੀਆਂ ਦੇ ਫੋਨ ਆਉਂਦੇ ਨੇ, ਪਰ ਆਪਾਂ ਨੇ ਗੱਲ ਹੈ ਵੀ ਇਹਦੀ ਪਾਰਟੀ ਨਾਲ ਜੁੜੇ ਹਾਂ, ਠੀਕ ਹੈ ਨਾ।
ਹੂੰ ਹੂੰ
ਕੱਲ੍ਹ ਨੂੰ ਇੱਕ ਸੌ ਇੱਕ ਕਿ ਇੱਕ ਸੌ ਦਸ ਪਰਸੈਂਟ ਸਾਡੀ ਪਾਰਟੀ ਅਸੀਂ ਨਾਲ ਜੁੜੇ ਹੋਏ ਹਾਂ।
ਹੂੰ
ਨਹੀਂ ਚੁੱਪ ਕਰਕੇ ਆਪਾਂ ਇੱਥੇ ਬਿਜ਼ਨਸ ਕਰੀ ਬੈਠੇ, ਆਪਾਂ ਤਾਂ ਆਰਾਮ ਨਾਲ ਬੈਠੇ, ਆਪਾਂ ਨੂੰ ਕੋਈ ਹੋ ਨਹੀਂ।
ਓਕੇ।
ਜਿੰਨਾ ਚਿਰ ਜੁੜੇ ਆ ਪਾਰਟੀ ਨਾਲ ਜੁੜੇ ਹੋਏ, ਇਹਦੇ ਨਾਲ ਹੀ ਰਹਾਂਗੇ ਬਸ।
ਇਹ ਸਨ ਅਸ਼ੋਕ ਅਰੋੜਾ ਜੀ, ਸ਼ਹਿਰੀ ਪ੍ਰਧਾਨ। ਇਹਨਾਂ ਨੇ ਆਪਣੀ ਨਾਰਾਜ਼ਗੀ ਪੇਸ਼ ਕੀਤੀ ਹੈ। ਨਾਰਾਜ਼ਗੀ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੀ ਹੈ। ਉਹ ਨਾਰਾਜ਼ਗੀ ਦੇ ਵਿੱਚ ਇਹਨਾਂ ਨੇ ਗੱਲਾਂ ਗੱਲਾਂ 'ਚ ਬਹੁਤ ਗੱਲਾਂ ਕਹਿ ਵੀ ਦਿੱਤੀਆਂ ਅਤੇ ਕੁਝ ਕਿਹਾ ਵੀ ਨਹੀਂ। ਤਾਂ ਮਤਲਬ ਤਾਂ ਮੈਨੂੰ ਇਸ ਤਰ੍ਹਾਂ ਲੱਗਦਾ ਕਿਤੇ ਨਾ ਕਿਤੇ ਵੀ ਜਿਹੜਾ ਜਿਹੜੀ ਨਾਰਾਜ਼ਗੀ ਆਉਂਦੀ ਹੈ ਉਹ ਚੇਅਰਮੈਨੀ ਦੇ ਹੱਕ 'ਚ। ਕਹਿੰਦੇ ਮੈਂ ਨਹੀਂ, ਮੈਂ ਤੁਸੀਂ ਨਹੀਂ ਲੈਣੀ ਨਾ, ਇਹਨਾਂ ਨੇ ਚੇਅਰਮੈਨੀ ਕਹਿੰਦੇ ਨਹੀਂ ਲੈਣੀ ਅਤੇ ਕਿਸੇ ਵਪਾਰੀ ਨੂੰ ਜਾਂ ਸ਼ਹਿਰ ਦੇ ਬੰਦੇ ਨੂੰ।
ਨਾ ਕਿਸੇ ਵੀ ਕਿਸੇ ਵੀ ਪਤਾ ਕੀ ਗੱਲ ਹੈ ਜੀ, ਦੇਖੋ ਗੱਲ ਹੈ ਵੀ ਕਿਸੇ ਵਰਕਰ ਨੂੰ ਦਿਖਾਓ, ਸ਼ਹਿਰ ਦੇ ਪ੍ਰਤੀ ਪਤਾ ਲੱਗੇ।
ਹੂੰ
ਐਮ ਐਲ ਏ ਸਾਹਿਬ ਨੇ ਵੀ ਸ਼ਹਿਰ ਦੇ ਪ੍ਰਤੀ ਕੋਈ ਉਹ ਨਹੀਂ ਕੀਤੀ, ਬੜੀ ਮਿਹਨਤ ਕੀਤੀ, ਲੱਗੇ ਹੋਏ ਨੇ, ਹੁਣ ਵੀ ਮਿਹਨਤ ਕਰਦੇ ਨੇ।
ਹੂੰ ਹੂੰ ਕੀ ਅੱਛਾ ਕੰਮ ਕੀ ਹੋਏ ਨੇ ਜੀ? ਆਪਾਂ ਕੰਮ ਕਰੀਏ ਤਿੰਨ ਸਾਢੇ ਤਿੰਨ ਸਾਲਾਂ 'ਚ
ਕੰਮ ਤਾਂ ਦੇਖੋ ਸਾਢੇ ਤਿੰਨ ਸਾਲਾਂ 'ਚ ਜਿੰਨੇ ਕੁ ਹੁੰਦੇ ਨੇ ਵੱਧ ਤੋਂ ਵੱਧ ਕੀਤੇ ਨੇ ਜੀ ਐਮ ਐਲ ਏ ਸਾਹਿਬ ਨੇ।
ਕੋਈ ਕੰਮ ਕਰਾਂ ਤੋਂ ਕੀ?
ਇੱਕ ਤਾਂ ਦੇਖੋ ਬੜੇ ਨੀਚੋਂ ਐਮ ਐਲ ਏ ਸਾਹਿਬ ਬੜੇ ਨੀਚੇ ਪਰਿਵਾਰ 'ਚੋਂ ਉੱਠੇ ਹੋਏ ਨੇ, ਠੀਕ ਹੈ ਨਾ।
ਬਿਲਕੁਲ ਬਿਲਕੁਲ, ਬੜੇ ਗਰੀਬੀ ਪਰਿਵਾਰ ਚੋਂ ਉਹ ਆਪ ਕਹਿੰਦੇ ਹੁੰਦੇ ਨੇ।
ਹਾਂ ਹਾਂ ਦੇਖੋ ਮੇਰਾ ਇਹਨਾਂ ਨਾਲ ਦੋ ਹਜ਼ਾਰ ਵੀਹ ਦਾ ਵਾਹ ਪਿਆ, ਮੇਰਾ ਪੂਰਾ ਮਾਨ ਸਨਮਾਨ ਕੀਤਾ, ਇੱਕੀ 'ਚ ਮੈਨੂੰ ਟਿਕਟ ਦਿੱਤੀ, ਠੀਕ ਹੈ ਨਾ।
ਹੂੰ ਠੀਕ ਹੈ ਜੀ, ਠੀਕ ਹੈ, ਬਿਲਕੁਲ ਬਿਲਕੁਲ।
ਆਪਾਂ ਇਲੈਕਸ਼ਨ ਵੀ ਲੜੀ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਸਰਕਾਰ ਬਣੀ, ਸਰਕਾਰ ਦੇ ਵਿੱਚ ਵੀ ਕੋਈ ਕਿਸੇ ਚੀਜ਼ ਦੀ ਕਮੀ ਨਹੀਂ। ਹੁਣ ਸਾਡੇ ਸਰਕਾਰ ਨੇ ਦੇਖੋ ਤਿੰਨ ਸਾਢੇ ਤਿੰਨ ਸਾਲ 'ਚ ਹਜੇ ਸਾਨੂੰ ਕੋਈ ਫੰਡ ਨਹੀਂ ਦਿੱਤਾ।
ਹੂੰ ਠੀਕ ਹੈ।
ਠੀਕ ਹੈ ਨਾ?
ਠੀਕ ਹੈ।
ਬਗੈਰ ਫੰਡ ਵੀ ਤਾਂ ਸ਼ਹਿਰ ਚੱਲੇ ਰਿਹਾ।
ਚੱਲੇ ਰਹੇ।
ਠੀਕ ਹੈ ਨਾ? ਕਮੀ ਕੁਝ ਜਿੱਥੇ ਕੋਈ ਹੁੰਦਾ, ਕੋਈ ਪ੍ਰਾਪਰਟੀ ਟੈਕਸ ਇਕੱਠਾ ਹੋ ਗਿਆ ਜਾਂ ਕਿਵੇਂ ਵੀ ਹੋ ਗਿਆ, ਉਹ ਸਾਰੇ ਦਾ ਸਾਰਾ ਰੁਪਈਆ ਕਿੱਥੇ ਲੱਗ ਰਿਹਾ? ਸ਼ਹਿਰ ਦੇ ਲੱਗ ਰਿਹਾ। ਦੋ ਬੱਸ ਸਟੈਂਡ ਬਣੇ, ਉਹ ਵੀ ਐਮ ਐਲ ਏ ਸਾਹਿਬ ਦੀ ਬਦੌਲਤ ਬਣੇ ਨੇ।
ਹੂੰ ਹੂੰ
ਵੀ ਅੱਜ ਤੱਕ ਕਿਹੜੇ ਐਮ ਐਲ ਏ ਨੇ ਕਦੇ ਸੋਚੀ ਹੈ ਜੀ ਗੱਲ?
ਠੀਕ ਹੈ।
ਬਣਾਉਣ ਵਾਲਾ ਤਾਂ ਇਹਨਾਂ ਸੁਝਾਅ ਤਾਂ ਇਹਨਾਂ ਨੇ ਦਿੱਤਾ।
ਬਿਲਕੁਲ।
ਬਹੁਤ ਵਧੀਆ ਸੁਝਾਅ ਇਹਨਾਂ ਦਾ, ਬਹੁਤ ਵਧੀਆ ਕੰਮ ਕੀਤਾ।
ਠੀਕ ਹੈ। ਠੀਕ ਹੈ।
ਦੱਸੋ, ਹੁਣ ਬੋੜਾਂ ਗੇਟ ਵਾਲੀ ਲਾਈਟਾਂ ਨੇ।
ਠੀਕ ਹੈ ਜੀ।
ਆ ਪਿੱਛੇ ਜੀ ਸਾਡੀ ਮੀਟਿੰਗ ਹੋਈ ਸੀ।
ਉਹ ਤਾਂ ਬੰਦ ਪਈਆਂ ਨੇ।
ਨਹੀਂ ਨਹੀਂ ਨਹੀਂ, ਬੰਦ ਨਹੀਂ ਜੀ, ਪਿੱਛੇ ਸਾਡੀ ਮੀਟਿੰਗ ਹੋਈ ਹੈ ਵੀ ਉਹਦੇ
ਉਹਦਾ ਕਾਂਗਰਸ ਵਾਲੇ ਵੀ ਕਈ ਵਾਰ ਬੰਦ ਰਹੀਆਂ ਨੇ, ਅਕਾਲੀ ਵਾਲੇ ਵੀ ਬੰਦ ਰਹੇ ਆ, ਹੁਣ ਵੀ ਰਹੀਆਂ ਨੇ ਆਮ ਆਦਮੀ ਪਾਰਟੀ ਵਾਲੇ।
ਨਹੀਂ, ਹੁਣ ਉਹ- ਹੁਣ ਉਹ ਤੁਸੀਂ ਐਂ ਕਰਿਓ, ਐਮ ਐਲ ਏ ਸਾਹਿਬ ਆਣਗੇ, ਹੁਣ ਉਹ ਲਾਈਟਾਂ ਚੱਲਣ ਕਿਵੇਂ ਚੱਲਣਗੀਆਂ?
ਹੂੰ।
ਮੇਰੀ ਗੱਲ ਸੁਣ, ਚਾਹੇ ਅਸੀਂ ਕਿਸੇ ਸੰਸਥਾ ਤੋਂ ਚਲਾਈਏ, ਚਾਹੇ ਅਸੀਂ ਕਿਤੋਂ ਫੰਡ ਲਈਏ।
ਹੂੰ। ਹੂੰ ਇੱਕ ਹੋਰ ਗੱਲ ਕਹਾਂ ਵੀ ਚਾਰ ਦਿਨ ਚੱਲਣ, ਉਹ ਤੋਂ ਬਾਅਦ ਬੰਦ ਹੋ ਜਾਣ, ਉਹ ਕੰਮ ਤਾਂ ਨਹੀਂ।
ਨਾ ਨਾ ਨਾ, ਉਹਦੇ ਤੇ ਜਿੰਨੇ ਮਰਜ਼ੀ ਰੁਪਈਏ ਲੱਗਣਗੇ, ਮੈਂ ਬੈਠਾ, ਮੈਂ ਜ਼ਿੰਮੇਵਾਰੀ ਲੈਣਾ।
ਹੂੰ।
ਐਮ ਐਲ ਏ ਸਾਹਿਬ ਆਉਣਗੇ, ਉਹ ਲਾਈਟਾਂ ਦੀ ਅਸੀਂ ਓਪਨਿੰਗ ਕਰਾਂਗੇ, ਉਹ ਚਲਾਵਾਂਗੇ। ਹਾਂ।
ਚਲਾਉਂਗੇ, ਮਤਲਬ ਚਲਾਉਣੀਆਂ ਨੇ।
ਸ਼ਹਿਰ ਦੀ ਟ੍ਰੈਫਿਕ ਸਮੱਸਿਆ ਸੀ ਬਹੁਤ ਹੋ
ਹੂੰ। ਕਈ ਕਈ ਲਾਈਟਾਂ ਚੱਲੀਆਂ ਦੀਆਂ, ਮੁੜ ਕੇ ਚੱਲੀਆਂ ਵੀ ਨਹੀਂ।
ਨਹੀਂ, ਕਈ ਤਾਂ ਕੀ ਇੱਕੋ ਜੀ ਬੋੜਾਂ ਗੇਟ 'ਚ ਲਾਈਟ
ਨਹੀਂ, ਉਹ ਤਾਂ ਟ੍ਰੈਫਿਕ ਲਾਈਟ ਆ, ਕਈ ਹੋਰ ਚੱਲੀਆਂ ਸੀ, ਉਹ ਕਈ ਚੱਲੀਆਂ ਵੀ ਨਹੀਂ। ਇੱਕ ਪਰਸੋਂ ਆ ਪੋਸਟ ਦੇਖ ਰਿਹਾ, ਨਾਂ ਨਹੀਂ ਲੈਂਦਾ, ਤੁਸੀਂ ਸਮਝ ਗਏ ਹੋਵੋਗੇ।
ਹਾਂ।
ਉਹ ਆ ਤੁਹਾਡੇ ਨੇੜੇ ਹੀ ਪੈਂਦਾ, ਕਹਿੰਦੇ ਉਹ ਚੱਲੀ ਹੀ ਨਹੀਂ ਜੀ ਮੁੜ ਕੇ ਲਾਈਟ।
ਹੋਰ ਤਾਂ ਕੋਈ ਲਾਈਟਾਂ ਦੇਖੋ ਮੇਰੇ ਦਾ
ਅਹ, ਜਿਹੜੀ ਆਹ ਕਿ ਦਲੱਦੀ ਗੇਟ ਤੇ ਇੱਕ ਪੋਸਟ ਸਾਂਝੀ ਕੀਤੀ ਕਿਸੇ ਨੇ।
ਨਹੀਂ, ਉਹ ਪਤਾ ਕੀ ਗੱਲ ਆ, ਮੈਂ ਸਮਝ ਗਿਆ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ, ਗੇਟ ਵਾਲੀ ਵੀ ਗੇਟ ਸਜਾ ਤੇ ਅੱਜ ਕੁਝ ਨਹੀਂ ਹੈਗਾ।
ਹਾਂ। ਹਾਂ। ਹੂੰ,
ਦੇਖੋ ਗੱਲ ਹੈ ਜੀ, ਉਹਦਾ ਆਪੋਜੀਸ਼ਨ ਨੇ ਝੰਡੇ ਖੜੇ ਕਰਨੇ ਹੁੰਦੇ ਨੇ।
ਠੀਕ ਹੈ।
ਸਾਡੀ ਪਾਰਟੀ ਦੇ ਜਿਹੜੇ ਜਿੰਨਾ ਕੁ ਹੁੰਦਾ ਕੰਮ ਬਹੁਤ ਵਧੀਆ ਕਰ ਰਹੇ ਨੇ, ਕੋਈ ਮਾੜਾ ਨਹੀਂ ਕਰ ਰਿਹਾ।
ਨਾਭੇ ਚ ਹੂੰ।
ਰਣਧੀਰ ਜੀ, ਤੁਸੀਂ ਵੀ ਹੋ ਰਹੇ ਹੋ, ਮੈਂ ਵੀ ਹੋ ਰਿਹਾ, ਠੀਕ ਹੈ ਨਾ?
ਹੂੰ, ਠੀਕ ਹੈ।
ਇਹ ਤੁਸੀਂ ਦੇਖ ਲਿਓ, ਸਾਲ ਸਵਾ ਸਾਲ ਚ ਸਾਡੀ ਪਾਰਟੀ ਕਿੰਨੀ ਕੁ ਉੱਠ ਕੇ ਕੰਮ।
ਹੂੰ। ਠੀਕ ਹੈ।